ਇਸ ਬਾਈ ਦੀ ਮਿਹਨਤ ਨੂੰ ਸਲਾਮ ਹੈ। ਇਸ ਬਾਈ ਨੇ ਇੰਨੇ ਸਾਲਾਂ ਦੀ ਮਿਹਨਤ ਇਸ ਵਿਦੇਸ਼ ਵਿੱਚ ਕਰੀ ਹੈ, ਇਸ ਦੇਸ਼ ਵਿੱਚ ਪੱਕਾ ਹੋ ਗਿਆ। ਘਰ ਘਰਦਿਆਂ ਨੂੰ ਅਤੇ ਇਹ ਬਾਈ ਨੂੰ ਬੜੀ ਖੁਸ਼ੀ ਹੈ। ਇੰਨੇ ਸਾਲਾਂ ਦੀ ਮਿਹਨਤ ਨੂੰ ਬਾਈ ਨੂੰ ਸੈੱਟ ਕਰਤਾ। ਜਦੋਂ ਆਪਾਂ ਸੱਚੇ ਮਨ ਨਾਲ ਮਿਹਨਤ ਕਰਦੇ ਹਾਂ ਤਾਂ ਪਰਮਾਤਮਾ ਆਪੇ ਸੁਣਦਾ ਵਾ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹ ਬਾਈ ਦੀ ਉਮਰ ਦਾ ਪਿੱਪਲ ਸੀਗਾ। ਇਹ ਪਿੱਪਲ ਦੀ ਛਾਂ ਬਹੁਤ ਵਧੀਆ ਸੀ। ਦੋਸਤੋ, ਆਪਾਂ ਕਹਿੰਦੇ ਹਾਂ ਰੁੱਖ ਲਗਾਓ, ਰੁੱਖ ਲਗਾਓ। ਆਹ ਦੇਖੋ, ਵਧੀਆ ਇੰਨੀ ਗੂੜ੍ਹੀ ਛਾਂ ਵਾਲਾ ਪਿੱਪਲ ਸੀਗਾ। ਬਾਈ ਇਹਨੂੰ ਬਹੁਤ ਹੀ ਪਿਆਰ ਕਰਦਾ ਸੀ। ਇਹ ਬਾਈ ਇੱਥੇ ਪਿੱਪਲ ਕੋਲੇ ਆ ਕੇ ਬਹਿੰਦਾ ਸੀ। ਇਹਦੇ ਨਾਲ ਇਹਦਾ ਮੋਹ ਪ੍ਰੇਮ ਬਣਿਆ ਹੋਇਆ ਸੀ। ਅੱਜ ਦੇਖ ਰਿਹਾ ਤਾਂ ਬਹੁਤ ਹੀ ਬਾਈ ਨੂੰ ਦੁੱਖ ਲੱਗਿਆ। ਦੁੱਖ ਸੱਚ ਜਾਣੋ ਦੋਸਤੋ, ਦੁੱਖ ਸਾਨੂੰ ਵੀ ਲੱਗਿਆ ਹੈ, ਬਹੁਤ ਦੁੱਖ ਲੱਗਿਆ। ਇੰਨਾ ਐਂ ਨਹੀਂ ਹੋਣਾ ਚਾਹੀਦਾ ਸੀ। ਵੀਡੀਓ ਨੂੰ ਲਾਇਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।